ਅੱਜ ਦੇ ਯੂਥ ਹੈ, ਕਿਉਂਕਿ ਆਮ ਤੌਰ ਤੇ ਬਹੁਤ ਵੱਡੇ ਦਿਨ ਨੇ, ਪਰਿਵਾਰ ਕਹਿੰਦੇ ਨੇ ਕਿ ਸਾਡੇ ਬਾਣੇ ਨਾਲ ਜੁੜਨ ਬੱਚੇ, ਕੇਸਾਧਾਰੀ ਹੋਣ।
ਕਿ ਨਵੀਂ ਪਨੀਰੀ ਜੋ ਹੈ ਇਸ ਇਤਿਹਾਸ ਤੋਂ ਜਾਣੂ ਹੋਵੇ ਤੇ ਤਾਂ ਕਿ ਜੋ ਗੁਰਮਤ ਦੇ ਨਾਲ ਜੁੜ ਸਕਣ।
ਹੂੰ
ਅੱਜ ਉਹ ਕੁਰਬਾਨੀਆਂ ਨਾ ਦਿੰਦੇ ਤੇ ਅਸੀਂ ਸਾਡਾ ਵਜੂਦ ਨਹੀਂ ਸੀ, ਖਤਮ ਸੀ।
ਹੂੰ
ਉਹਨਾਂ ਦੇ ਇਹ ਦਿਹਾੜੇ ਮਨਾਉਂਦਿਆਂ ਹੋਇਆਂ ਸਾਨੂੰ ਉਹਨਾਂ ਦੇ ਦੱਸੇ ਹੋਏ ਮਾਰਗ ਤੇ, ਦੱਸੇ ਹੋਏ ਰਾਹ ਤੇ ਚੱਲਣਾ ਚਾਹੀਦਾ ਜੀ।
ਆਪਣੇ ਦਰਾਂ 'ਤੇ, ਗੁਰੂ ਘਰਾਂ ਦੇ ਦਰਾਂ 'ਤੇ ਆ ਕੇ ਸੇਵਾ ਕਰਨੀ ਚਾਹੀਦੀ, ਨਿਰੰਤਰ ਇੱਥੇ ਜੁੜਨਾ ਚਾਹੀਦਾ ਤਾਂ ਕਿ ਅਸੀਂ ਇੱਥੇ ਜੁੜ ਕੇ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਵੀ ਇੱਥੇ ਜੋੜੀਏ ਅਤੇ ਨਿਤਾ ਪ੍ਰਤੀ ਆਪਣੀ ਸੇਵਾ ਕਰੀਏ।
ਸਭਾ ਆ ਰਹੀ ਹੈ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਚਮਕੌਰ ਦੀ ਗੜ੍ਹੀ ਯਾਦ ਆਉਂਦੀ ਹੈ ਤਾਂ ਲੂੰ ਕੰਡੇ ਖੜੇ ਹੁੰਦੇ ਨੇ ਉਹ ਸਮੇਂ ਨੂੰ ਯਾਦ ਕਰਕੇ। ਪਰ ਬੱਚੇ ਜਦੋਂ ਕੇਸ ਕਤਲ ਕਰਾ ਰਹੇ ਨੇ, ਬਾਹਰ ਨੂੰ ਭੱਜ ਰਹੇ ਨੇ ਆਪਣੇ ਪੰਜਾਬ ਦੀ ਧਰਤੀ ਛੱਡ ਕੇ।
ਭਾਜੀ, ਇਹ ਤਾਂ ਤਾਂ ਹੀ ਹੋ ਰਿਹਾ ਸਾਡੇ ਨਾਲ, ਅਸੀਂ ਆਪਣੀ ਪਨੀਰੀ ਆਪਣੀ ਸਿੱਖੀ ਤੋਂ ਦੂਰ ਹੋ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦੇ ਵਿੱਚ ਮੌਜੂਦ ਹਾਂ। ਇੱਥੇ ਅਸੀਂ ਸੰਗਤ ਦੇ ਨਾਲ ਤੁਹਾਨੂੰ ਰੂਬਰੂ ਕਰਾ ਕਰਾ ਰਹੇ ਹਾਂ, ਜਿਸ ਦੇ ਵਿੱਚ ਸ਼ਹੀਦੀ ਦਿਹਾੜਾ ਜਿਹੜਾ ਹੈ ਗੁਰੂ ਪਾਤਸ਼ਾਹ ਜੀ ਦਾ, ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੀ ਹੈ ਸੰਗਤ। ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡੇ ਦਿਨ ਨੇ, ਅੱਖਾਂ ਭਰ ਆਉਂਦੀਆਂ ਨੇ ਉਹ ਸਮਾਂ ਯਾਦ ਕਰਕੇ, ਉਹ ਚੀਜ਼ਾਂ ਨੂੰ ਯਾਦ ਕਰਕੇ। ਅਸੀਂ ਭਾਈ ਸਾਹਿਬ ਜੀ ਨੇ, ਹੈੱਡ ਗ੍ਰੰਥੀ ਨੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਜੀ, ਠੀਕ ਹੋ ਜੀ?
ਭਾਈ ਸਾਹਿਬ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਭਾਈ ਜਸਵੀਰ ਸਿੰਘ ਹੈ ਜੀ।
ਜੀ ਭਾਈ ਸਾਹਿਬ ਜੀ, ਗੁਰਦੁਆਰਾ ਸਾਹਿਬ ਦੇ ਬਾਰੇ ਦੱਸੋ, ਦਿਨ ਆ ਰਹੇ ਨੇ, ਜਿਹੜੀ ਆ ਸੀਸ ਮਾਰਗ ਯਾਤਰਾ ਵੀ ਕੱਢੀ ਜਾਣੀ ਆ, ਉਸ ਬਾਰੇ ਥੋੜਾ ਦੱਸੋ
ਵੈਸੇ ਤਾਂ ਜੀ ਇਹ ਜਿਹੜਾ ਦਸੰਬਰ ਦਾ ਮਹੀਨਾ ਹੈ, ਇਹ ਸਾਰਾ ਹੀ ਸਾਡਾ ਸ਼ਹੀਦੀਆਂ ਦਾ ਦਿਹਾੜੇ ਨੇ ਜੀ।
ਜੀ। ਜੀ
ਸਾਰਾ ਦਸੰਬਰ ਦਾ ਮਹੀਨਾ ਹੀ ਸਾਡੇ ਵਾਸਤੇ ਬਹੁਤ ਸ਼ਹੀਦੀਆਂ ਦਾ ਦਿਹਾੜਾ ਹੈ, ਦਿਹਾੜੇ ਸਾਰਾ ਮਹੀਨਾ ਹੀ।
ਹੂੰ
ਪਰ ਇਹ ਜਿਹੜਾ ਖਾਸ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜੋ ਸ਼ਹੀਦੀ ਗੁਰਪੁਰਬ ਹੈ, ਉਹ ਆ ਰਿਹਾ ਸਤਾਰਾਂ ਦਸੰਬਰ ਨੂੰ, ਠੀਕ ਹੈ ਜੀ।
ਜੀ
ਬਾਹਰਲੇ ਕਈ ਸੰਸਥਾਵਾਂ ਨੇ ਜਿਹੜੀਆਂ ਸ਼ਹੀਦੀ ਮਾਰਚ ਲੈ ਕੇ ਜਾ ਰਹੀਆਂ ਨੇ, ਸੀਸ ਸੀਸ ਮਾਰਚ ਲੈ ਕੇ ਜਾ ਰਹੀਆਂ ਨੇ ਸੀਸਗੰਜ ਸਾਹਿਬ ਤੋਂ ਅਨੰਦਪੁਰ ਸਾਹਿਬ ਵਿਖੇ, ਠੀਕ ਹੈ ਜੀ।
ਜੀ ਜੀ
ਤੇ ਆਪਣਾ ਸਤਾਰਾਂ ਤਰੀਕ ਨੂੰ ਇੱਥੋਂ ਇੱਕ ਵਿਸ਼ਾਲ ਨਗਰ ਕੀਰਤਨ ਨਿਕਲੇਗਾ ਜੋ ਵੱਖ-ਵੱਖ ਬਾਜ਼ਾਰਾਂ 'ਚ ਹੁੰਦਾ ਹੋਇਆ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਪੁੱਜੇਗਾ।
ਜੀ, ਹੂੰ
ਅਠਾਰਾਂ ਤਰੀਕ ਨੂੰ ਇੱਕ ਵਿਸ਼ੇਸ਼ ਸਮਾਗਮ ਜੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਦੀਆਂ ਸਮੂਹ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਹੈ ਤੇ ਸਾਰੇ ਹੀ ਇਸ ਸ੍ਰਿਸ਼ਟੀ ਦੇ ਮਾਲਕ ਸੱਚੇ ਪਿਤਾ ਦੀਆਂ ਜੋ ਦਿਹਾੜੇ ਹਨ ਪੂਰੀ ਦੁਨੀਆ ਦੇ ਵਿੱਚ ਮਨਾਏ ਜਾ ਰਹੇ ਹਨ।
ਹੂੰ
ਖਾਸ ਕਰਕੇ ਦਿੱਲੀ ਦੀਆਂ ਸੰਗਤਾਂ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਜੋ ਮਨਾਇਆ ਜਾ ਰਿਹਾ ਹੈ ਜੀ।
ਜੀ ਜੀ
ਸਤਾਰਾਂ ਤਰੀਕ ਨੂੰ ਨਗਰ ਕੀਰਤਨ ਹੈ ਤੇ ਅਠਾਰਾਂ ਤਰੀਕ ਨੂੰ ਕੀਰਤਨ ਦਰਬਾਰ ਹੈ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਲੱਖੀ ਸ਼ਾਹ ਵੰਜਾਰਾ ਹਾਲ ਵਿੱਚ।
ਜੀ।
ਹਾਂਜੀ ਹਾਂਜੀ।
ਭਾਈ ਸਾਹਿਬ ਜੀ, ਜੋ ਇਹ ਇਮਾਰਤ ਬਣਵਾਈ ਗਈ ਸੀਗੀ ਭਾਈ ਬਘੇਲ ਸਿੰਘ ਜੀ ਹੋਰਾਂ ਵੱਲੋਂ, ਤਾਂ ਇਸ ਬਾਰੇ ਵੀ ਥੋੜਾ ਦੱਸੋ ਕਿ ਉਸ ਵੇਲੇ ਜੀ ਉਸ ਉਹ ਜੀ
ਇਹ ਤਾਂ ਬਹੁਤ ਪੁਰਾਤਨ ਗੱਲ ਹੈ, ਇਹ ਤੇ ਇਸ ਬਾਰੇ
ਜੀ ਇਸ ਆਪਾਂ ਜਿਵੇਂ ਹੁਣ ਸੰਗਤ ਆ ਰਹੀ ਹੈ ਜੋ ਇਤਿਹਾਸ ਨੂੰ ਲੈ ਕੇ ਇੱਥੇ ਜਾਣੂ ਹੁੰਦੇ ਨੇ।
ਇਹ ਲੰਮਾ ਇਤਿਹਾਸ।
ਨਵੀਂ ਪੰਜੀਰੀ
ਇੱਥੋਂ ਇੱਥੋਂ ਸੁਨੇਹਾ ਕੀ ਦੇਣਾ ਚਾਹੁੰਦੇ ਜੋ ਅੱਜ ਦੇ ਯੂਥ ਹੈ, ਕਿਉਂਕਿ ਆਮ ਤੌਰ ਤੇ ਬਹੁਤ ਵੱਡੇ ਦਿਨ ਨੇ, ਪਰਿਵਾਰ ਕਹਿੰਦੇ ਨੇ ਕਿ ਸਾਡੇ ਬਾਣੇ ਨਾਲ ਜੁੜਨ ਬੱਚੇ, ਕੇਸਾਧਾਰੀ ਹੋਣ, ਗੁਰੂ ਦੀ ਬਾਣੀ ਪੜ੍ਹਨ, ਪਰ ਆਮ ਤੌਰ ਤੇ ਐਵੇਂ ਦਾ ਨਹੀਂ ਦੇਖਣ ਨੂੰ ਮਿਲਦਾ, ਕਈ ਟੁੱਟਦੇ ਜਾਂਦੇ ਨੇ। ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਸੇਜ ਇਹ ਹੈ, ਸੁਨੇਹਾ ਇਹ ਹੈ ਕਿ ਨਵੀਂ ਪਨੀਰੀ ਜੋ ਹੈ ਇਸ ਇਤਿਹਾਸ ਤੋਂ ਜਾਣੂ ਹੋਵੇ ਤੇ ਤਾਂ ਕਿ ਜੋ ਗੁਰਮਤ ਦੇ ਨਾਲ ਜੁੜ ਸਕਣ ਵੀ ਸਾਡੇ ਗੁਰੂਆਂ ਨੇ ਕਿੰਨੀਆਂ ਸਾਡੇ ਵਾਸਤੇ ਕੁਰਬਾਨੀਆਂ ਦਿੱਤੀਆਂ ਨੇ।
ਹੂੰ ਹੂੰ
ਅੱਜ ਉਹ ਕੁਰਬਾਨੀਆਂ ਨਾ ਦਿੰਦੇ ਤੇ ਅਸੀਂ ਸਾਡਾ ਵਜੂਦ ਨਹੀਂ ਸੀ, ਖਤਮ ਸੀ, ਠੀਕ ਹੈ ਨਾ।
ਹੂੰ ਹੂੰ
ਤੇ ਉਹਨਾਂ ਨੇ ਸਾਡੇ ਵਾਸਤੇ ਕੁਰਬਾਨੀਆਂ ਦਿੱਤੀਆਂ ਨੇ, ਸਾਨੂੰ ਉਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ।
ਹੂੰ
ਉਹਨਾਂ ਦੇ ਇਹ ਦਿਹਾੜੇ ਮਨਾਉਂਦਿਆਂ ਹੋਇਆਂ ਸਾਨੂੰ ਉਹਨਾਂ ਦੇ ਦੱਸੇ ਹੋਏ ਮਾਰਗ ਤੇ, ਦੱਸੇ ਹੋਏ ਰਾਹ ਤੇ ਚੱਲਣਾ ਚਾਹੀਦਾ ਜੀ।
ਹੂੰ ਜੀ ਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ ਵੀ ਸਾਡੇ ਨਾਲ ਨੇ, ਤੁਸੀਂ ਭਾਈ ਸਾਹਿਬ ਜੀ ਜਾ ਸਕਦੇ ਹੋ। ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ। ਭਾਈ ਸਾਹਿਬ ਜੀ, ਤੁਸੀਂ ਥੋੜਾ ਇਸ ਬਾਰੇ ਦੱਸੋ, ਜਿਵੇਂ ਦੇਗ ਪ੍ਰਸ਼ਾਦ ਇੱਥੋਂ ਲੈਂਦੀ ਸੰਗਤ ਅੰਦਰ ਨਤਮਸਤਕ ਹੁੰਦੇ, ਮਹਾਰਾਜ ਦੇ ਦਰਸ਼ਨ ਕਰਦੇ ਆ, ਤਾਂ ਤੁਸੀਂ ਇੱਥੇ ਆ ਕੇ ਮਹਿਸੂਸ ਕੀ ਕਰਦੇ ਹੋ ਪਹਿਲਾਂ ਤਾਂ ਜਿਵੇਂ ਸਰ?
ਭਾਈ, ਜਦ ਦਾ ਮੈਂ ਇਸ ਦਰ 'ਤੇ ਜੁੜਿਆ ਆਇਆ, ਇਸ ਦਰ 'ਤੇ ਆ ਕੇ ਸਭ ਤੋਂ ਵੱਡੀ ਸੀਖ ਜਿਹੜੀ ਮਿਲਦੀ ਹੈ ਨਾ, ਇੱਥੇ ਝੁੱਕ ਕੇ ਆਉਣਾ ਚਾਹੀਦਾ।
ਹੂੰ
ਸਾਨੂੰ ਨਵੀਂ ਪੰਜੀਰੀ ਨੂੰ ਆਪਣੇ ਇਤਿਹਾਸ ਨਾਲ ਜੁੜਨਾ ਚਾਹੀਦਾ, ਆਪਣੇ ਦਰਾਂ 'ਤੇ, ਗੁਰੂ ਘਰਾਂ ਦੇ ਦਰਾਂ 'ਤੇ ਆ ਕੇ ਸੇਵਾ ਕਰਨੀ ਚਾਹੀਦੀ, ਨਿਰੰਤਰ ਇੱਥੇ ਜੁੜਨਾ ਚਾਹੀਦਾ ਤਾਂ ਕਿ ਅਸੀਂ ਇੱਥੇ ਜੁੜ ਕੇ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਵੀ ਇੱਥੇ ਜੋੜੀਏ ਅਤੇ ਨਿਤਾ ਪ੍ਰਤੀ ਆਪਣੀ ਸੇਵਾ ਕਰੀਏ, ਗੁਰੂ ਘਰ ਨਾਲ ਜੁੜ ਕੇ ਆਪਣਾ ਜੀਵਨ ਸਫਲਾ ਕਰੀਏ।
ਭਾਈ ਸਾਹਿਬ ਜੀ, ਜਿਵੇਂ ਆਪਾਂ ਦੇਖਦੇ ਹਾਂ ਕਈ ਸਾਰੇ ਨੌਜਵਾਨ ਨੇ, ਧਾਰਮਿਕ ਸਥਾਨ ਹੈ, ਪੋਲੀਟੀਕਲ ਗੱਲ ਵੀ ਉੱਦਾਂ ਤਰ੍ਹਾਂ ਨਹੀਂ ਕਰਨੀ ਚਾਹੀਦੀ, ਨਿੰਦਣਾ ਨਹੀਂ ਚਾਹੀਦਾ। ਜਿਵੇਂ ਬੱਚੇ ਟੁੱਟ ਰਹੇ ਨੇ ਸਿੱਖੀ ਤੋਂ, ਬਾਣੇ ਤੋਂ, ਸਭਾ ਆ ਰਹੀ ਹੈ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਚਮਕੌਰ ਦੀ ਗੜ੍ਹੀ ਯਾਦ ਆਉਂਦੀ ਹੈ ਤਾਂ ਲੂਹ ਕੰਡੇ ਖੜੇ ਹੁੰਦੇ ਨੇ ਉਹ ਸਮੇਂ ਨੂੰ ਯਾਦ ਕਰਕੇ। ਪਰ ਬੱਚੇ ਜਦੋਂ ਕੇਸ ਕਤਲ ਕਰਾ ਰਹੇ ਨੇ, ਬਾਹਰ ਨੂੰ ਭੱਜ ਰਹੇ ਨੇ ਆਪਣੇ ਪੰਜਾਬ ਦੀ ਧਰਤੀ ਛੱਡ ਕੇ, ਉਦੋਂ ਕੀ ਮਹਿਸੂਸ ਕਰਦੇ ਹੋ ਫਿਰ ਵੀ ਇਹ ਕੀ ਹੋ ਰਿਹਾ, ਕੀ ਗੁਰੂ ਪਾਤਸ਼ਾਹ ਨੇ ਕਿਵੇਂ ਸ਼ਹੀਦੀਆਂ ਦਿੱਤੀਆਂ ਸੀਗੀਆਂ, ਕਿਵੇਂ ਵੰਸ਼ ਵਾਰ ਦਿੱਤਾ ਸੀਗਾ ਸਾਰਾ?
ਭਾਜੀ, ਇਹ ਤਾਂ ਤਾਂ ਹੀ ਹੋ ਰਿਹਾ ਸਾਡੇ ਨਾਲ, ਅਸੀਂ ਆਪਣੀ ਪੰਜੀਰੀ, ਆਪਣੀ ਸਿੱਖੀ ਤੋਂ ਦੂਰ ਹੋ ਰਹੇ ਹਾਂ।
ਹੂੰ
ਜੇ ਅਸੀਂ ਆਪਣੀ ਸਿੱਖੀ ਤੋਂ, ਆਪਣੇ ਗੁਰੂ ਤੋਂ, ਆਪਣੇ ਵਿਚਾਰਾਂ ਤੋਂ, ਜਿਹੜੇ ਗੁਰੂ ਨੇ ਸਾਨੂੰ ਸਾਨੂੰ ਬਾਣੀਆਂ ਦਿੱਤੀਆਂ, ਉਹਨਾਂ ਤੋਂ ਵੱਖ ਹੁੰਦੇ ਹਾਂ, ਤਾਂ ਹੀ ਸਾਡੇ ਨਾਲ ਇਹ ਹੁੰਦਾ, ਅਸੀਂ ਵੱਖ ਵੱਖ ਹੋ ਕੇ ਦੂਸਰੇ ਰਾਹ ਨੂੰ ਟੁਰਦੇ ਹਾਂ।
ਹੂੰ ਹੂੰ
ਜਦ ਅਸੀਂ ਆਪਣੇ ਮਾਂ ਪਿਓ ਹੀ ਗੁਰੂ ਸਿੱਖੀ ਨਾਲ ਜੁੜੇ ਰਹਾਂਗੇ, ਆਪਣੇ ਬੱਚਿਆਂ ਨੂੰ ਗਿਆਨ ਦਾਂਗੇ, ਗੁਰੂ ਘਰ ਲੈ ਕੇ ਆਵਾਂਗੇ, ਸੇਵਾ ਕਰਾਵਾਂਗੇ, ਤਾਂ ਹੀ ਸਾਡੀ ਨਵੀਂ ਪੰਜੀਰੀ ਇੱਥੇ ਜੁੜੇਗੀ, ਤਾਂ ਹੀ ਇੱਥੇ ਰੁਕੇਗੀ ਅਤੇ ਤਾਂ ਹੀ ਇਹਨਾਂ ਦਰਾਂ ਦੀ ਸੇਵਾ ਹੋਏਗੀ।
ਹੂੰ ਹੂੰ
ਨਹੀਂ ਤਾਂ ਇਹ ਦਰ ਖਾਲੀ ਹੋ ਜਾਣਗੇ ਐਵੇਂ ਇੱਕ ਇੱਕ ਕਰਕੇ, ਲੋਕੀ ਬਾਹਰ ਨੂੰ ਜਾਂਦੇ ਰਹਿਣਗੇ ਅਤੇ ਫਿਰ ਕੌਣ ਗੁਰੂ ਘਰ ਸੰਭਾਲੇਗਾ ਅਤੇ ਕੌਣ ਆ ਕੇ ਸਿੱਖਿਆ ਦੇਗਾ ਅਤੇ ਕੌਣ ਪੰਜਾਬੀ ਪੜ੍ਹਾਏਗਾ ਅਤੇ ਕੌਣ ਪੜ੍ਹੇਗਾ।
ਹੂੰ ਜੀ ਹੂੰ ਹੂੰ
ਅਤੇ ਜੇ ਆਪਾਂ ਇਹਨਾਂ ਨੂੰ ਜਿੰਦਾ ਰੱਖਣਾ ਅਤੇ ਫਿਰ ਸਾਨੂੰ ਭਾਈ ਸਭ ਨੂੰ ਖੜ੍ਹਾ ਹੋਣਾ ਪਏਗਾ, ਆ ਕੇ ਗੁਰਸਿੱਖੀ ਨਾਲ ਜੁੜਨਾ ਪਏਗਾ, ਵਾਹਿਗੁਰੂ ਦੇ ਲੜ ਲੱਗਣਾ ਪਏਗਾ।
ਜੀ ਜੀ
ਜਿਹਦੀ ਜਿੰਨੇ ਕੋਲ ਸਮਰੱਥਾ ਹੈਗੀ, ਉਹਨਾਂ ਗਿਆਨ ਲੈ ਕੇ ਆਪਣਾ ਵੰਡਣਾ ਵੀ ਪਏਗਾ ਅਤੇ ਛਕਣਾ ਵੀ ਪਏਗਾ।
ਜੀ। ਆਪਾਂ ਦੇਖਦੇ ਹਾਂ ਜਿਵੇਂ ਇਹ ਚੀਜ਼ਾਂ ਨੇ, ਹੁਣ ਦਿਨ ਚੱਲ ਰਹੇ ਨੇ, ਬਹੁਤ ਵੱਡੇ ਦਿਨ ਨੇ, ਬਹੁਤ ਮਹਾਨ ਦਿਨ ਨੇ, ਜਿੰਨਾ ਕਹੋ ਉਨਾ ਘੱਟ ਹੈ। ਸਾਰੇ ਆਮ ਤੌਰ 'ਤੇ ਭਾਵੇਂ ਕੋਈ ਕੇਸਾਧਾਰੀ ਹੈ ਜਾਂ ਨਹੀਂ ਹੈ, ਸਹਿਜਧਾਰੀ ਹੈ, ਉਹਦੇ 'ਚ ਸ਼ਰਧਾ ਹੈ ਗੁਰੂ ਪ੍ਰਤੀ, ਉਹ ਨਿਮਰਤਾ ਦੇ ਨਾਲ ਆਉਂਦਾ, ਮੱਥਾ ਟੇਕਦਾ, ਭਾਵੇਂ ਰੁਮਾਲ ਬੰਨਿਆ ਹੋਵੇ, ਭਾਵੇਂ ਟੋਪੀ ਲੈਤੀ ਹੋਵੇ, ਜਿਵੇਂ ਵੀ ਹੈ।
ਉਹਨਾਂ ਨੂੰ ਵੀ ਉੱਥੇ ਆ ਕੇ ਕੁਝ ਫੀਲ ਹੁੰਦਾ ਹੋਏਗਾ, ਕੁਝ ਦੇਖਦੇ ਹੋਣਗੇ ਕਿ ਵੀ ਉਹ ਸਮਾਂ ਕੀ ਸੀ, ਬਦਲ ਬਦਲਾਅ ਵੀ ਆਉਂਦਾ ਹੋਏਗਾ ਉਹਨਾਂ ਦੇ ਵਿੱਚ ਦੇਖ ਕੇ।
ਇਸ ਦਰ ਦੀ ਵਾਈਬ੍ਰੇਸ਼ਨ ਹੀ ਇੰਨੀ ਹੈਗੀ ਹੈ, ਜਿਹੜਾ ਇਸ ਦਰ ਦੇ ਨਾਲ ਜੁੜ ਜਾਏ, ਭਾਵੇਂ ਉਹ ਕੇਸਾਂ ਵਾਲਾ ਹੈ ਜਾਂ ਨਹੀਂ ਹੈ।
ਹੂੰ
ਕਹਿੰਦੇ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਐਵੇਂ ਨਹੀਂ ਕਿਹਾ ਗਿਆ।
ਜੀ
ਹਰ ਧਰਮ ਦੇ ਲੋਕੀ ਇੱਥੇ ਆ ਕੇ ਲੰਗਰ ਵੀ ਛਕ ਰਹੇ ਨੇ, ਸੇਵਾ ਵੀ ਕਰ ਰਹੇ ਨੇ, ਨਿਤਾ ਪ੍ਰਤੀ ਆ ਕੇ ਜੁੜ ਵੀ ਰਹੇ ਨੇ ਤੇ ਵਾਹਿਗੁਰੂ ਦੀ ਕਿਰਪਾ ਇੰਨੀ ਹੈਗੀ ਹੈ, ਸਭ ਆਪਣੀ ਜ਼ਿੰਦਗੀ 'ਚ ਖੁਸ਼ੀਆਂ ਵੀ ਮਾਣ ਰਹੇ ਨੇ।
ਹੂੰ
ਇਸ ਦਰ ਦਾ ਇੰਨਾ ਮਹੱਤਵ ਹੈਗਾ।
ਹੂੰ ਹੂੰ
ਹਾਂ, ਇਸ ਦਰ 'ਤੇ ਆ ਕੇ ਮੈਂ ਸਭ ਨੂੰ ਇਹ ਕਹਿਣਾ ਚਾਹਾਂਗਾ, ਇੱਕ ਮੈਸੇਜ ਦੇਣਾ ਚਾਹਾਂਗਾ, ਇੱਥੇ ਜਿਹੜਾ ਵੀ ਇਸ ਦਰ 'ਤੇ, ਗੁਰੂ ਤੇਗ ਬਹਾਦਰ ਸਾਹਿਬ ਦੇ ਦਰ 'ਤੇ ਆਏ, ਉਹ ਝੁੱਕ ਕੇ ਆਏ ਤੇ ਸੇਵਾ ਕਰੇ, ਮਨ ਨਾਲ ਕਰੇ, ਭਾਵੇਂ ਦੋ ਕੜੀ ਆਏ, ਚਾਰ ਕੜੀ ਆਏ, ਸੇਵਾ ਕਰੇ, ਨਾਲ ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ ਜ਼ਰੂਰ ਇਸ ਦਰਾਂ ਦੇ ਨਾਲ, ਗੁਰੂ ਘਰਾਂ ਦੇ ਨਾਲ ਜੋੜੇ।
ਜੀ ਓਕੇ ਜੀ ਜੀ ਬਹੁਤ ਸ਼ੁਕਰੀਆ ਭਾਈ ਸਾਹਿਬ ਜੀ। ਕੀ ਨਾਮ ਤੁਹਾਡਾ?
ਮੇਰਾ ਅਮਰਜੀਤ ਸਿੰਘ। ਹਾਂ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਅਮਰਜੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ, ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦੇ ਵਿੱਚ ਮੌਜੂਦ ਸੀਗੇ। ਤਾਂ ਇੱਥੋਂ ਦੇਗ ਦੀ ਪਰਚੀ ਲੈਤੀ ਜਾਂਦੀ ਹੈ। ਗ੍ਰੰਥੀ ਸਿੰਘ ਸੀ ਵੀ ਸਾਡੇ ਨਾਲ, ਹੈੱਡ ਗ੍ਰੰਥੀ ਸੀਗੇ, ਉਹਨਾਂ ਨੇ ਵੀ ਦੱਸਿਆ ਕਿਵੇਂ ਜਿਹੜਾ ਸਾਰਾ ਪ੍ਰੋਗਰਾਮ ਹੈ ਉਹ ਉਲੀਕਿਆ ਗਿਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸ਼ਹੀਦੀ ਦਿਨ ਆ ਗੁਰੂ ਮਹਾਰਾਜ ਜੀ ਦਾ, ਉਹ ਵੀ ਮਨਾਇਆ ਜਾਣਾ। ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ, ਵੱਡੇ ਸਾਹਿਬਜ਼ਾਦਿਆਂ ਨੂੰ ਲੈ ਕੇ ਸਾਰਾ ਦੱਸਿਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰ ਦਿਓ। ਤੁਸੀਂ ਅਗਰ ਜੇ ਦਿੱਲੀ ਦੇ ਵਿੱਚ ਨਹੀਂ ਆ ਸਕਦੇ, ਕਿਉਂਕਿ ਕਈਆਂ ਦੀ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਕੋਈ ਫਾਈਨੈਂਸ਼ੀਅਲੀ ਨਹੀਂ ਆ ਸਕਦੇ, ਕਿਸੇ ਦੀ ਸੌ ਮਜਬੂਰੀ ਬਣ ਜਾਂਦੀ ਹੈ, ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰ ਦਿਓ ਤਾਂ ਜੋ ਗੁਰੂ ਮਹਾਰਾਜ ਜੀ ਦੇ ਘਰੇ ਬੈਠੇ ਦਰਸ਼ਨ ਕਰ ਸਕਣ, ਉਹ ਸੰਗਤਾਂ ਦੇ ਬੋਲ ਸੁਣ ਸਕਣ।